ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਰਬਜੀਤ ਸ਼ਰਮਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪ੍ਰਧਾਨ ਲਹਿਰਾ।
ਸਰਬਜੀਤ, ਅੱਜ ਕੀ ਪ੍ਰੋਗਰਾਮ ਹੈ, ਤੁਸੀਂ ਇੱਥੇ ਰੋਡ ਤੋਂ ਜਾਮ ਕੀਤਾ ਹੈ?
ਅੱਜ ਅਸੀਂ ਲਹਿਰਾਗਾਗਾ ਦੇ ਵਿਖੇ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਲਹਿਰਾ ਵੱਲੋਂ ਬੀਜੇਪੀ ਦਾ ਵਿਰੋਧ ਕਰਨ ਜਾ ਰਹੇ ਹਾਂਗੇ। ਕੋਈ ਬੀਜੇਪੀ ਦੇ ਵੱਡੇ ਆਗੂ ਨੇ ਇੱਥੇ ਆਉਣਾ ਮੀਟਿੰਗ ਕਰਾਉਣ ਵਾਸਤੇ। ਅਸੀਂ ਆਪਣੀ ਜਥੇਬੰਦੀ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਇਹਨਾਂ ਦਾ ਵਿਰੋਧ ਕਰਾਂਗੇ ਤੇ ਉਹਨਾਂ ਦਾ ਨਾਪ ਦੀ ਨਾਅਰੇਬਾਜ਼ੀ ਕਰਾਂਗੇ, ਕਿਉਂਕਿ ਇਹ ਬੀਜੇਪੀ ਸਾਡੇ ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਹੈ ਤੇ ਬਾਰਡਰਾਂ ਤੇ ਬੈਠੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਨੇ ਆਪਦੇ ਹੱਕ ਮੰਗਦਿਆਂ ਤੇ, ਤੇ ਹੋਰ ਇਹਨਾਂ ਦੀਆਂ ਨੀਤੀਆਂ ਪਾਲਿਸੀਆਂ ਨੇ ਜਿਹੜੀਆਂ ਕਿਸਾਨ ਵਿਰੋਧੀ ਫੈਸਲੇ ਕੀਤੇ ਨੇ ਸਰਕਾਰ ਨੇ, ਉਹਨਾਂ ਨੂੰ ਲੈ ਕੇ ਕਿਸਾਨਾਂ ਦੇ ਨਾਲ ਜੋ ਪਿਛਲੇ ਵੀਹ ਸੌ ਵੀਹ ਦੇ ਵਿੱਚ ਜਿਹੜਾ ਅੰਦੋਲਨ ਸ਼ੁਰੂ ਹੋਇਆ ਸੀ ਕਿਸਾਨਾਂ ਮਜ਼ਦੂਰਾਂ ਨਾਲ ਵਾਅਦੇ ਕਰਕੇ ਬੀਜੇਪੀ ਸਰਕਾਰ ਸਾਫ਼ ਮੁੱਕਰੀ ਹੈ। ਇਸ ਵਜੋਂ ਅਸੀਂ ਇਹਨਾਂ ਦਾ ਅੱਜ ਵਿਰੋਧ ਕਰਾਂਗੇ।
ਕਿਹੜੀ ਕਿਹੜੀ ਯੂਨੀਅਨ ਵਿਰੋਧ ਕਰ ਰਹੀ ਹੈ ਇਸ ਟਾਈਮ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਜੀ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਹੈਗਾ ਅਤੇ ਕਾਲੀਆਂ ਝੰਡੀਆਂ ਲੈ ਕੇ ਨਾਅਰੇਬਾਜ਼ੀ ਕਰਾਂਗੇ, ਇਹਨਾਂ ਦਾ ਵਿਰੋਧ ਕਰਾਂਗੇ, ਸ਼ਾਂਤਮਈ ਤਰੀਕੇ ਨਾਲ ਅਸੀਂ ਇਹ ਵਿਰੋਧ ਕਰਾਂਗੇ।
ਹਾਂਜੀ, ਕੀ ਨਾਮ ਹੈ ਜੀ?
ਮੈਂ ਬਹਾਦਰ ਸਿੰਘ ਭਟਾਲ ਖੁਰਦ, ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਉਗਰਾਹਾਂ, ਬਲਾਕ ਲਹਿਰਾਗਾਗਾ।
ਬਹਾਦਰ ਸਿੰਘ ਜੀ, ਅੱਜ ਕਿਸ ਤਰ੍ਹਾਂ ਇਕੱਠੇ ਹੋਏ ਹੋ, ਕੀ ਪ੍ਰੋਗਰਾਮ ਹੈਗਾ ਤੁਹਾਡਾ ਅੱਜ ਦਾ?
ਮੌਕੇ ਦੀ ਜਿਹੜੀ ਭਾਜਪਾ ਹਕੂਮਤ ਹੈ, ਇਸ ਨੇ ਦਿੱਲੀ ਘੋਲ ਵਿਖੇ ਸਾਡੇ ਜਿਹੜੇ ਸਾਢੇ ਸੱਤ ਸੌ ਕਿਸਾਨ ਤੇ ਉਹ ਸ਼ਹੀਦ ਹੋ ਗਏ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਹਦੇ ਨਾਲ ਦੀ ਨਾਲ ਮੋਦੀ ਭਾਜਪਾ ਹਕੂਮਤ ਨੇ ਬਾਰਾਂ ਬੈਂਕਾਂ ਦਾ ਭੋਗ ਪਾਤਾ, ਚਾਰ ਸੌ ਰੇਲਵੇ ਸਟੇਸ਼ਨਾਂ ਦਾ ਭੋਗ ਪਾਤਾ, ਜਿਹੜੇ ਰੇਲਵੇ ਲਾਈਨ ਦੇ ਟਰੈਕ ਨੇ ਵੇਚੇ ਜਾ ਰਹੇ ਨੇ। ਸਭ ਤੋਂ ਵੱਡੀ ਦੁਖਦਾਈ ਗੱਲ ਹੈ, ਸਾਡੇ ਆਮ ਲੋਕਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਮਿਲਦੀਆਂ ਨੇ ਫੌਜ 'ਚ। ਫੌਜ ਦਾ ਜਿਹੜਾ ਅਗਨੀਪਥ ਯੋਜਨਾ ਲਿਆ ਕੇ ਉਹਦਾ ਭੱਠਾ ਬਹਾਤਾ, ਜਾਣੀ ਕਾਲਜ, ਸਕੂਲ, ਪੜ੍ਹਾਈ, ਸਿੱਖਿਆ ਸਾਰਾ ਕੁਝ ਪ੍ਰਾਈਵੇਟੇਸ਼ਨ ਕਰਤਾ। ਨਹਿਰਾਂ ਵੇਚਣ ਜਾ ਰਹੇ ਨੇ, ਸੜਕਾਂ ਵੇਚਤੀਆਂ। ਅੱਜ ਲਹਿਰੇ ਦੇ ਵਿੱਚ ਕਿਸੇ ਵੱਡੇ ਭਾਜਪਾ ਆਗੂ ਨੇ ਆਉਣਾ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤਰਫੋਂ ਪੂਰਨ ਤੌਰ ਤੇ ਵਿਰੋਧ ਕਰਦੇ ਹਾਂ। ਸਰਕਾਰ ਨੂੰ ਚਾਹੀਦਾ ਵੀ ਜਿਹੜੀ ਡਬਲਯੂ ਟੀ ਓ ਹੈ ਉਹਦੇ ਵਿੱਚੋਂ ਬਾਹਰ ਆਵੇ, I M F ਵਿੱਚੋਂ ਬਾਹਰ ਆਵੇ। ਪੂਰੇ ਭਾਰਤ ਦੇ ਵਿੱਚ ਸਿਰਫ ਤੇ ਸਿਰਫ ਜੇ ਰੁਜ਼ਗਾਰ ਬਚਿਆ, ਇੱਕ ਕਿਸਾਨ ਦੀ ਜ਼ਮੀਨ ਦਾ ਟੁਕੜਾ ਬਚਿਆ। ਇਸ ਜ਼ਮੀਨ ਦੇ ਟੁਕੜੇ ਨਾਲ ਲੱਖਾਂ ਕਰੋੜਾਂ ਲੋਕ ਜਿਹੜੇ ਅਨਾਜ ਹੈ ਉਹ ਖਾ ਰਹੇ ਹੈ।
ਪ੍ਰਧਾਨ ਜੀ, ਅੱਜ ਜਿਹੜਾ ਘਿਰਾਓ ਕਰਨਾ ਹੈ, ਜਿਹੜੇ ਲੀਡਰ ਆਉਣਗੇ ਇਹਨਾਂ ਦਾ ਮੀਟਿੰਗ ਰੱਖੀ ਗਈ ਹੈ, ਕਿਸ ਤਰ੍ਹਾਂ ਦਾ ਘਿਰਾਓ ਕੀਤਾ ਜਾਊਗਾ ਤੁਹਾਡੇ ਵੱਲੋਂ?
ਇਹਨਾਂ ਦਾ ਅਸੀਂ ਮਤਲਬ ਪੂਰਨ ਤੌਰ ਤੇ ਜਿਹੜਾ ਵਿਰੋਧ ਹੈ ਜੀ, ਉਰੇ ਆਉਣਾ। ਪਹਿਲਾਂ ਅਸੀਂ ਆਪਣੀ ਮੀਟਿੰਗ ਲਾਈ ਹੈ, ਵਿਰੋਧ ਕਰਾਂਗੇ। ਪੂਰੇ ਪੰਜਾਬ ਦੇ ਵਿੱਚ ਸਾਡੀ ਮਤਲਬ ਜਥੇਬੰਦੀ ਦੀ ਪਾਲਿਸੀ ਹੈ, ਜਾਣੀ ਉਹਨਾਂ ਦਾ ਵਿਰੋਧ ਹੈ ਜਿਹੜਾ ਜਦੋਂ ਉਰੇ ਆਉਣਗੇ ਵੀ ਉਰੇ ਕਿਉਂ ਆਏ ਹੋ, ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਨਾ ਚਾਹੁੰਦੇ ਹਾਂ। ਸਾਡੇ ਨਾਲ ਸਵਾਲ ਜਵਾਬ ਉਹਨਾਂ ਦੇ ਆਗੂ ਹੈ ਜਾਂ ਉਹਨਾਂ ਦੀ ਸਰਕਾਰ ਹੈ, ਸਾਡੇ ਨਾਲ ਗੱਲਬਾਤ ਕਰੇ। ਉਹ
ਪਰ ਪੁਲਿਸ ਨੇ ਤੁਹਾਨੂੰ ਰੋਕਤਾ ਉੱਥੇ ਇੱਕ ਰੱਖਣ ਜਾਣ ਤੋਂ।
ਪੁਲਿਸ ਨੇ ਜਾਣੀ ਉਹ ਅੰਦਰ ਅੰਦਰ ਜਗ੍ਹਾ ਵੀ ਬਹੁਤ ਘੱਟ ਹੈ ਤੇ ਫਿਰ ਆਏ ਅਸੀਂ ਬੰਦ ਹੋ ਕੇ ਵੀ ਨਹੀਂ ਬਹੁਤਾ ਬੈਠਣਾ ਚਾਹੁੰਦੇ, ਤੇ ਇਸ ਕਰਕੇ ਅਸੀਂ ਆਹ ਸੜਕ ਦੇ ਉੱਪਰ ਆਏ ਹਾਂ। ਸੜਕ ਦੇ ਉੱਪਰੋਂ ਦੀ ਲੰਘ ਲੰਘਣਾ ਉਹਨਾਂ ਨੇ ਭਾਜਪਾ ਆਗੂਆਂ ਨੇ, ਜੇ ਵੱਡੇ ਖੱਬੀ ਖਾਨ ਨੇ ਲੰਘਣ, ਅਸੀਂ ਪੂਰਨ ਤੌਰ ਤੇ ਵਿਰੋਧ ਜਿਹੜਾ ਕਰਾਂਗੇ।
ਸਰ, ਅੱਜ ਲਹਿਰਾਗਾਗਾ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਹੈ, ਕੀ ਪ੍ਰੋਗਰਾਮ ਸੀ, ਕੀ ਕਹਿਣਾ ਚਾਹੋਗੇ ਅੱਜ?
ਇਹ ਸਾਡਾ ਬੂਥ ਸੰਮੇਲਨ ਆ ਜੀ, ਵਿਧਾਨ ਸਭਾਵਾਂ ਦੇ ਕਰ ਰਹੇ ਹਾਂ ਅਸੀਂ।
ਜੀ।
ਇੱਥੇ ਵੀ ਕੀਤਾ ਔਰ ਪਾਰਟੀ ਨੂੰ ਨੀਚੇ ਤੱਕ ਮਜ਼ਬੂਤੀ ਦੇ ਰਹੇ ਹਾਂ ਔਰ ਆਉਣ ਵਾਲਾ ਚੁਣਾਵ ਜਿੱਤਣ ਦੀ ਤਿਆਰੀ ਹੈ, ਚੁਣਾਵ ਲੜਨ ਦੀ ਤਿਆਰੀ ਹੈ ਸਾਰੀ, ਤੇ ਉਸੇ ਤਿਆਰੀ ਦਾ ਆਗਾਜ਼ ਇੱਥੋਂ ਹੈ।
ਸਰ, ਕਿਸ ਤਰ੍ਹਾਂ ਦੇ ਮੁੱਦੇ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਲੈ ਕੇ ਜਾਓਗੇ, ਕਿਉਂਕਿ ਜਿਸ ਤਰ੍ਹਾਂ
ਜੇ ਪੰਜਾਬ ਦਾ ਵਿਕਾਸ, ਪੰਜਾਬ ਦੀ ਭਾਈਚਾਰਕ ਸਾਂਝ, ਪੰਜਾਬ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਰਹੇ, ਇਹ ਬਹੁਤ ਮਹੱਤਵਪੂਰਨ ਮੁੱਦੇ ਆ।
ਸਰ, ਜਿਹੜਾ ਅੱਜ ਪੰਜਾਬ ਦੇ ਵਿੱਚ ਕਿਸਾਨ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਜਪਾ ਦਾ ਵਿਰੋਧ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਕੁਛ ਨਹੀਂ ਹੈ।
ਜੀ।
ਇਹ ਕਹਿੰਦੇ ਪਿੰਡਾਂ 'ਚ ਨਹੀਂ ਵੜਨ ਦੇਣਾ। ਪਿੰਡਾਂ 'ਚ ਤਾਂ ਅਸੀਂ ਆਲਰੇਡੀ ਹੈਗੇ ਆ, ਪਿੰਡਾਂ ਦੇ ਰਹਿਣ ਵਾਲੇ ਆ, ਸਾਨੂੰ ਕਿੱਥੇ ਕੱਢਣਗੇ ਇਹ?
ਬਿਲਕੁਲ
ਇਹ ਤਾਂ ਉਹ ਸੋਚ ਜਿਹੜੀ ਹੈ ਨਾ, ਇਹ AAMAADMIPARTY ਕਰਵਾ ਰਹੀ ਹੈ ਔਰ ਇਹ CONGRESS ਕਰਵਾ ਰਹੀ ਹੈ ਔਰ ਇਹ ਜਿਹੜੇ ਆ ਸਾਰੇ ਫੇਲ ਹੋਣਗੇ। ਸਾਡੇ ਵਰਕਰ ਬੜੇ ਬਹਾਦਰ ਆ, ਸਾਡੀ ਲੀਡਰਸ਼ਿਪ ਬੜੀ ਮਜ਼ਬੂਤ ਆ, ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਆ। ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਇਹਨਾਂ ਦਾ ਲੋਕਤੰਤਰ 'ਚ ਵਿਸ਼ਵਾਸ ਨਹੀਂ ਜਿਹੜੇ ਲੋਕ ਇਹ ਕੰਮ ਕਰਦੇ ਆ। ਕਿਸਾਨ ਤਾਂ ਸਾਡਾ, ਜੇ ਕਿਸਾਨ ਸਾਨੂੰ ਵੋਟ ਨਾ ਕਰਦਾ ਹੋਵੇ, ਸਾਡੀ ਦੇਸ਼ ਸਰਕਾਰ ਕਿਵੇਂ ਬਣੇ?
ਬਿਲਕੁਲ
ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਨੇ, ਅਸੀਂ ਸਾਰੇ ਵਰਗਾਂ ਦਾ ਹਿੱਤ ਕਰ ਰਹੇ ਹਾਂ। ਜੇ ਪੂਰੇ ਦੇਸ਼ ਦਾ ਵਿਕਾਸ ਹੋ ਰਿਹਾ, ਇਕਨੋਮੀ ਸਟਰੈਂਥਨ ਹੋ ਰਹੀ ਆ, ਤੇ ਕੀ ਹੋ ਰਿਹਾ ਹੈ? ਤੇ ਦੇਸ਼ ਮਜ਼ਬੂਤ ਹੋ ਰਿਹਾ ਨਾ, ਤੇ ਦੇਸ਼ ਮਜ਼ਬੂਤ ਹੋ ਰਿਹਾ ਤਾਂ ਪੂਰੇ ਦੇਸ਼ ਦੇ ਨਾਗਰਿਕ ਮਜ਼ਬੂਤ ਹੋ ਰਿਹਾ, ਹਿੰਦੂ ਵੀ, ਮੁਸਲਮਾਨ ਵੀ, ਸਿੱਖ ਵੀ, ਈਸਾਈ ਵੀ।
ਜੀ।
ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਸਬਕਾ ਪ੍ਰਯਾਸ, ਹੋਰ ਕੀ ਹੈ?
ਸਰ, ਪੰਜਾਬ ਦੇ ਵਿੱਚ ਟਿਕਟਾਂ ਦਾ ਐਲਾਨ ਕਦੋਂ ਤੱਕ ਹੋਣ ਦੀ ਸੰਭਾਵਨਾ ਹੈਗੀ ਜਿਹੜੇ ਬਾਕੀ ਨੇ?
ਔਰ ਇਹ ਸੀਟਾਂ ਤਾਂ ਆ ਜਾਣਗੀਆਂ, ਜਿਹੜਾ ਵੀ ਆਊ। ਅਸੀਂ ਉਹੀ ਚੁਣਾਵ ਹੀ ਲੜਦੇ ਫਿਰਦੇ ਹਾਂ, ਹੋਰ ਕੀ ਕਰ ਰਹੇ ਹਾਂ?
ਹੂੰ
ਤੇ ਕੈਂਡੀਡੇਟ ਨੇ ਤਾਂ ਆ ਕੇ ਆਪਦਾ ਬੈਗ ਰੱਖਣਾ ਹੁੰਦਾ, ਲੜਨਾ ਹੁੰਦਾ ਸਾਡੀ ਪਾਰਟੀ 'ਚ, ਕੰਮ ਅਸੀਂ ਕਰਨਾ ਹੁੰਦਾ ਸਾਰਾ।
ਕੋਈ ਨਵ ਕੋਈ ਨਵੇਂ ਲੀਡਰ ਆਉਣ ਦੀ ਸੰਭਾਵਨਾ ਹੈਗੀ ਹੈ, ਜਿਵੇਂ ਲਗਾਤਾਰ ਭਾਜਪਾ ਸ਼ਾਮਲ
ਅਸੀਂ ਲੀਡਰਾਂ ਲੂਡਰਾਂ ਨੂੰ ਲਿਆਉਣ ਦੇ ਚੱਕਰ 'ਚ ਨਹੀਂ ਰਹਿੰਦੇ ਤੇ ਆਪਣੇ ਆਪ ਆਈ ਜਾਂਦੇ ਆ ਲੋਕ।
ਹੂੰ
ਇਹ ਕਾਫਲਾ ਇਦਾਂ ਹੀ ਵੱਧਦਾ ਰਹਿਣਾ ਸਾਨੂੰ, ਕਿਉਂਕਿ ਅਸੀਂ ਤੇਈ ਸੀਟਾਂ ਲੜਦੇ ਸੀ, ਸਾਡਾ ਪੂਰਾ ਪੰਜਾਬ 'ਚ ਪ੍ਰਸਾਰ ਪ੍ਰਚਾਰ ਪੂਰਾ ਨਹੀਂ ਹੋਇਆ ਸੀ ਤੇ ਹੁਣ ਲੋਕਾਂ ਨੇ ਆਉਣਾ ਹੀ ਹੈ, ਨਵੇਂ ਲੋਕ ਆਉਣਗੇ।
ਜੀ।
ਅਸੀਂ ਨਵਿਆਂ ਦਾ ਵੀ ਸਵਾਗਤ ਕਰਦੇ ਹਾਂ, ਪੁਰਾਣੇ ਸਾਡੇ ਹੈਗੇ ਹੀ ਆ, ਉਹ ਤਾਂ ਸਾਡੀ ਤਾਕਤ ਨੇ ਪੁਰਾਣੇ ਤਾਂ।
ਠੀਕ ਹੈ,
ਅਸੀਂ ਵਿਚਾਰਧਾਰਕ ਦਲ ਹਾਂ ਤੇ ਜਿਹੜੇ ਸਾਡੀ ਵਿਚਾਰਧਾਰਾ ਦੇ ਕੈਡਰ ਹੈਗਾ ਸਾਡਾ ਪੁਰਾਣਾ, ਉਹ ਤਾਂ ਸਾਡੀ ਇੱਕ ਜਾਨ ਆ, ਤਾਕਤ ਆ।
ਬਿਲਕੁਲ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਿਨੋਦ ਸਿੰਗਲਾ ਜੀ, ਹਲਕਾ ਕਨਵੀਨਰ ਲਹਿਰਾ ਸਿੰਘ ਗੱਗਾ ਵਿਧਾਨ ਸਭਾ।
ਅੱਜ ਦਾ ਕੀ ਪ੍ਰੋਗਰਾਮ ਹੈਗਾ ਜੀ?
ਅੱਜ ਦਾ ਜੋ ਸਾਡਾ ਇਹ ਪ੍ਰੋਗਰਾਮ ਹੈ ਜੀ, ਇਹ ਸੰਗਠਨਾਤਮਕ ਪ੍ਰੋਗਰਾਮ ਹੈ ਜੀ ਭਾਰਤੀ ਜਨਤਾ ਪਾਰਟੀ ਦਾ। ਇਹਦੇ ਵਿੱਚ ਅਸੀਂ ਬੂਥ ਸੰਮੇਲਨ ਰੱਖਿਆ ਗਿਆ, ਜੋ ਵਿਧਾਨ ਸਭਾ ਹਲਕਾ ਲਹਿਰਾ ਗਾਗਾ ਦੇ ਜਿੰਨੇ ਵੀ ਬੂਥ ਹਨ, ਉਹਨਾਂ ਦੇ ਬੂਥ ਇੰਚਾਰਜ ਅੱਜ ਇੱਥੇ ਸ਼ਮੂਲੀਅਤ ਕਰਨਗੇ ਜੀ।
ਕਿੰਨੇ ਕੁ ਜਿਹੜੇ ਬੂਥ ਦੇ ਵਿੱਚ ਜਿਹੜੇ ਵਰਕਰ ਸ਼ਾਮਲ ਹੋ ਰਹੇ ਨੇ ਤੇ ਕੌਣ-ਕੌਣ ਆਗੂ ਸ਼ਾਮਲ ਹੋ ਰਹੇ ਆ?
ਇਸ ਪ੍ਰੋਗਰਾਮ ਦੇ ਵਿੱਚ ਜੀ ਲਗਭਗ ਅੱਠ ਸੌ ਤੋਂ ਹਜ਼ਾਰ ਦੇ ਕਰੀਬ ਸਾਡੇ ਵਰਕਰ ਸਾਹਿਬਾਨ ਸ਼ਾਮਲ ਹੋਣਗੇ ਜੀ। ਇਸ ਪ੍ਰੋਗਰਾਮ ਨੂੰ ਲੈਣ ਦੇ ਲਈ ਸਾਡੇ ਵਿਚਕਾਰ ਵਿਸ਼ੇਸ਼ ਤੌਰ ਤੇ ਸਰਦਾਰ ਹਰਜੀਤ ਸਿੰਘ ਗਰੇਵਾਲ ਜੀ ਜੀ ਅਤੇ ਅਰਵਿੰਦ ਖੰਨਾ ਜੀ, ਜੋ ਕਿ ਸਾਡੇ ਵਾਈਸ ਪ੍ਰਧਾਨ ਹਨ, ਤੇ ਜਤਿੰਦਰ ਮਿੱਤਲ ਜੀ ਇਹ ਪਹੁੰਚਣ ਨੇ।
ਜਾ ਰਿਹਾ ਹੈ, ਉਸ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਇਹ ਵਿਡੰਬਣਾ ਸਾਡੇ ਪ੍ਰਦੇਸ਼ ਦੀ ਵੀ ਮੋਦੀ ਜੀ ਨੇ ਸਭ ਤੋਂ ਵੱਧ ਅਗਰ ਕਿਸੇ ਵੀ ਪ੍ਰਧਾਨ ਮੰਤਰੀ ਨੇ ਕੰਮ ਕੀਤਾ ਕਿਸਾਨਾਂ ਲਈ ਤਾਂ ਉਹ ਮੋਦੀ ਜੀ ਨੇ ਕੀਤਾ। ਤੁਸੀਂ ਦੇਖੋ ਜਿੰਸਾਂ ਦੇ ਰੇਟ ਨੂੰ ਦਸ ਸਾਲਾਂ ਦੇ ਵਿੱਚ ਉਹਨਾਂ ਨੇ ਬਹੁਤ ਅੱਪਰ ਰੇਟ ਦਿੱਤੇ ਅਤੇ ਪਿੱਛੇ ਜੇ ਉਹਨਾਂ ਨੇ ਤਿੰਨ ਮੰਤਰੀ ਇੱਥੇ ਆਏ ਕੇਂਦਰ ਦੇ, ਉਹਨਾਂ ਨੇ ਕਿਹਾ ਕਿ ਅਸੀਂ ਜੋ ਪੰਜਾਬ ਦੇ ਵਿੱਚ ਫਸਲਾਂ ਹੁੰਦੀਆਂ ਨੇ, ਜਿਵੇਂ ਗੰਨਾ ਹੁੰਦਾ, ਕਪਾਸ ਹੁੰਦੀ ਹੈ, ਜੀਰੀ, ਕਣਕ ਦੇ ਤਾਂ ਪਹਿਲੀ ਐਮ ਐਸ ਪੀ ਹੈ, ਮੱਕੀ ਹੈ, ਦਾਲਾਂ ਨੇ, ਉਹਨਾਂ ਤੇ ਉਹ ਐਮ ਐਸ ਪੀ ਦੇਣ ਦੇ ਲਈ ਤਿਆਰ ਸੀ। ਪਰ ਕੁਝ ਰਾਜਨੀਤਿਕ ਤਾਕਤਾਂ ਜਿਹੜੀਆਂ ਸਾਡੇ ਕਿਸਾਨ ਭਰਾਵਾਂ ਨੂੰ ਬਰਗਲਾ ਕੇ ਉਹਨਾਂ ਨੂੰ ਕਿਤੇ ਵੀ ਮਤਲਬ ਟੋਕ ਹੋਣ ਨਹੀਂ ਦਿੰਦੀਆਂ, ਉਹ ਵਾਰਤਾ ਨੂੰ ਸਫਲ ਨਹੀਂ ਹੋਣ ਦਿੰਦੀਆਂ। ਉਹਦੇ ਕਰਕੇ ਜਿਹੜਾ ਇਹ ਗੈਪ ਕਿਸਾਨਾਂ ਤੇ ਭਾਜਪਾ ਦੇ ਵਿੱਚ ਪਿਆ ਹੋਇਆ।
ਤੇ ਜਿਹੜਾ ਅੱਜ ਵਿਰੋਧ ਹੋ ਰਿਹਾ ਜੀ?
ਵਿਰੋਧ ਕਰਨਾ ਦੇਖੋ ਜੀ ਲੋਕਤੰਤਰ ਦੇ ਵਿੱਚ ਸਭ ਦਾ ਅਧਿਕਾਰ ਹੈ, ਜਮਹੂਰੀਅਤ ਦਾ ਹੱਕ ਹੈ, ਪਰ ਫਿਰ ਵੀ ਅਸੀਂ ਕਹਾਂਗੇ, ਅਸੀਂ ਸਾਡੇ ਕਿਸਾਨ ਭਰਾ ਨੇ, ਅਸੀਂ ਉਹਨਾਂ ਨੂੰ ਕਹਾਂਗੇ ਵੀ ਉਹ ਇੱਕ ਵਾਰੀ ਭਾਜਪਾ ਦੇ ਨਾਲ ਜੁੜਨ, ਜੋ ਵੀ ਉਹਨਾਂ ਦੇ ਮਨ ਦੇ ਵਿੱਚ ਗਿਲੇ ਸ਼ਿਕਵੇ ਨੇ ਉਹਨਾਂ ਨੂੰ ਭੁਲਾਉਣ ਤੇ ਬੀਜੇਪੀ ਨੂੰ ਵੋਟ ਦੇਣ ਅਤੇ ਪੰਜਾਬ ਨੂੰ ਵੀ ਜਿਵੇਂ ਹੋਰ ਦੇਸ਼ ਦੇ ਵਿੱਚ ਡਬਲ ਇੰਜਨ ਦੀ ਸਰਕਾਰਾਂ ਨੇ, ਤਾਂ ਜੋ ਪੰਜਾਬ ਦੇ ਵਿੱਚ ਵੀ ਡਬਲ ਇੰਜਨ ਦੀ ਸਰਕਾਰ ਬਣੇ। ਗੱਲ ਹੋਰ ਕਹਿਣੀ ਚਾਹੂੰਗਾ ਕਿ ਦੇਖੋ ਬਹੁਤ ਸਾਰੇ ਰਾਜਨੀਤਿਕ ਪਾਰਟੀਆਂ ਨੇ, ਸਭ ਤੋਂ ਪਹਿਲਾਂ CONGRESS ਨੇ ਹੀ ਲਾ ਲਓ, ਕਿੱਦਾਂ ਸ੍ਰੀ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ, ਅਕਾਲੀ ਦਲ ਨੇ ਬੇਅਦਬੀ ਕਰਵਾਈ, ਆਮ ਆਦਮੀ ਪਾਰਟੀ ਨੇ ਐਮ ਐਸ ਪੀ ਕਿਹਾ ਅਸੀਂ ਦੇਵਾਂਗੇ, ਪੰਜ ਮਿੰਟਾਂ ਦੇ ਵਿੱਚ ਦੇ ਦਾਂਗੇ, ਪਰੰਤੂ ਕਿਸਾਨਾਂ ਦੀਆਂ ਕੋਈ ਮੰਗਾਂ ਨਹੀਂ ਮੰਗੀਆਂ। ਉਲਟਾ ਸਾਡੇ ਪ੍ਰਦੇਸ਼ ਦੇ ਮੁੱਖ ਮੰਤਰੀ ਕਿਸਾਨਾਂ ਬਾਰੇ ਬੁਰਾ ਭਲਾ ਬੋਲਦੇ ਨੇ। ਇੱਕ ਭਾਜਪਾ ਹੈ ਜਿਹੜੀ ਕਿਸਾਨਾਂ ਨੂੰ ਨਾਲ ਲੈ ਕੇ ਚੱਲਦੀ ਹੈ। ਮੈਂ ਕਿਸਾਨ ਵੀਰਾਂ ਨੂੰ ਕਹੂੰਗਾ ਕਿ ਉਹ ਛੋਟੇ-ਮੋਟੇ ਜਿਹੜੇ ਵੀ ਗਿਲੇ ਸ਼ਿਕਵੇ ਨੇ ਉਹਨਾਂ ਨੂੰ ਭੁੱਲ ਕੇ ਭਾਜਪਾ ਦੇ ਨਾਲ ਲੱਗਣ, ਤਾਂ ਜੋ ਪੰਜਾਬ ਦੇ ਵਿੱਚ ਵੀ ਕਮਲ ਖਿਲੇ।